ਕਦੇ ਮਾਣ ਮਹਿਸੂਸ ਕਰਿਆ ਕਰੋ, ਸਾਡੇ ਧੀਆਂ ਪੁੱਤਾਂ ਦੀ ਜ਼ਿੰਦਗੀ ਬਣਾਉਣ ਵਾਸਤੇ ਸਾਡੇ ਪੁਰਖਿਆਂ ਨੇ ਕਿੰਨੇ ਦੁੱਖ ਝੱਲੇ ਨੇ। ਕਿੱਦਾਂ ਤੱਕਿਆ ਹੋਏਗਾ ਜਦੋਂ ਜਲਾਦ ਨਿੱਕੇ ਨਿੱਕੇ ਟੋਟੇ ਕਰਦਾ ਹੋਏਗਾ ਮਾਂ ਦੀਆਂ ਅੱਖਾਂ ਦੇ ਸਾਹਮਣੇ ਬੱਚੇ ਨੂੰ, ਕਿੱਦਾਂ ਵੇਖਿਆ ਹੋਏਗਾ? ਤੁਰੇ ਜਾਂਦਿਆਂ ਬੱਚੇ ਦਾ ਠੇਡਾ ਮਾੜਾ ਜਿਹਾ ਵੱਜ ਜਾਏ, ਭੁੰਜੇ ਡਿੱਗ ਜਾਏ, ਮਾਂ ਚੁੱਕ ਕੇ ਗਲ ਨਾਲ ਲਾ ਲੈਂਦੀ ਹੈ। ਤੇ ਜਲਾਦ ਮਾਂ ਦੀ ਗੋਦ ਚੋਂ ਬੱਚਾ ਖਿੱਚਦਾ ਸੀ, ਪੈਰਾਂ ਤੋਂ ਫੜ ਕੇ ਅਸਮਾਨ ਵੱਲ ਨੂੰ ਸੁੱਟਦਾ ਸੀ। ਬੱਚਾ ਥੱਲੇ ਆਉਂਦਾ ਸੀ, ਜਲਾਦ ਨੇਜਾ ਥੱਲੇ ਕਰਦਾ ਸੀ, ਬੱਚੇ ਦੇ ਸਾਰੇ ਸਰੀਰ ਵਿੱਚ ਦੀ ਨੇਜਾ ਆਰ ਪਾਰ ਲੰਘ ਜਾਂਦਾ ਸੀ। ਸਾਹਮਣੇ ਮਾਂ ਵੇਖਦੀ ਸੀ ਖਲੋਤੀ ਹੋਈ। ਬੱਚਾ ਨੇਜੇ ਤੇ ਤੜਫਦਾ ਸੀ, ਮਾਂ ਅੱਖਾਂ ਨਾਲ ਵੇਖਦੀ ਸੀ। ਸਾਰੀਆਂ ਮਾਵਾਂ ਖਿਲਾਰੀਆਂ ਸੀ ਮੀਰ ਮੰਨੂ ਨੇ ਏਦਾਂ। ਪੁੱਤ ਨੇਜਿਆਂ ਤੇ ਤੜਫ ਰਹੇ ਸੀ, ਪੁੱਤਾਂ ਦੀਆਂ ਚੀਕਾਂ ਮਾਂ ਦੇ ਕੰਨਾਂ ਵਿੱਚ ਦੀ ਲੰਘ ਕੇ ਮਾਂ ਦੇ ਸੀਨੇ ਤੱਕ ਜਾਂਦੀਆਂ ਸੀ। ਅੱਖਾਂ ਵਿੱਚੋਂ ਹੰਝੂ ਨਹੀਂ ਆਏ। ਸ਼ਹੀਦ ਹੁੰਦਾ ਵੇਖਿਆ ਆਪਣੇ ਪੁੱਤ ਨੂੰ ਅੱਖਾਂ ਦੇ ਸਾਹਮਣੇ। ਜਦੋਂ ਬੱਚੇ ਤੜਫੇ ਨਾ ਨੇਜਿਆਂ ਤੇ, ਮੀਰ ਮੰਨੂ ਕਹਿੰਦਾ ਇਸੇ ਬਸ ਨਹੀਂ, ਇਹਨਾਂ ਨੂੰ ਸਿੱਖੀ ਦਾ ਸਬਕ ਸਿਖਾਉਣਾ ਹੈ, ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਰੱਖ ਕੇ ਨਿੱਕੇ ਨਿੱਕੇ ਟੋਟੇ ਕਰ ਦਿਓ ਇਹਨਾਂ ਦੇ ਬੱਚਿਆਂ ਦੇ। 6 ਮਹੀਨੇ ਦਾ ਬੱਚਾ ਕਿੱਦਾਂ ਵੇਖਿਆ ਹੋਏਗਾ ਮਾਂ ਨੇ ਬੱਚੇ ਦੇ ਨਿੱਕੇ ਨਿੱਕੇ ਟੁਕੜੇ ਹੁੰਦੇ। ਜਦੋਂ ਜਲਾਦ ਮਾਂ ਦੀਆਂ ਅੱਖਾਂ ਦੇ ਸਾਹਮਣੇ ਰੱਖ ਕੇ ਪੁੱਤ ਨੂੰ ਵੱਢਦਾ ਹੋਏਗਾ, ਪੁੱਤ ਦੀਆਂ ਨਿੱਕੀਆਂ ਨਿੱਕੀਆਂ ਬੋਟੀਆਂ ਕਰਦਾ ਹੋਏਗਾ, ਕੀ ਆਉਂਦਾ ਹੋਏਗਾ ਉਹਨਾਂ ਮਾਵਾਂ ਦੇ ਦਿਲ ਵਿੱਚ? ਐਵੇਂ ਨਹੀਂ ਅਰਦਾਸ ਚੇਤੇ ਕਰਦੇ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਇੱਕ ਸ਼ਬਦ ਬੋਲਿਆ ਜਾਂਦਾ ਹੈ, ਧਰਮ ਨਹੀਂ ਹਾਰਿਆ। ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਉਹਨਾਂ ਨੂੰ ਚੇਤੇ ਕੀਤਾ ਜਾਂਦਾ ਜਿਨ੍ਹਾਂ ਨੇ ਆਪਣੀ ਔਲਾਦ ਨਿੱਕੀ ਨਿੱਕੀ ਹੁੰਦੀ ਆਪਣੀਆਂ ਅੱਖਾਂ ਦੇ ਸਾਹਮਣੇ ਵੇਖੀ। ਤੇ ਇੱਥੇ ਬਸ ਨਹੀਂ, ਜਦੋਂ ਪੁੱਤਰਾਂ ਦੇ ਨਿੱਕੇ ਨਿੱਕੇ ਟੋਟੇ ਕਰ ਦਿੱਤੇ ਨਾ ਜਲਾਦਾਂ ਨੇ, ਮੀਰ ਮੰਨੂ ਕਹਿੰਦਾ ਜਿਵੇਂ ਫੁੱਲ ਪਰੋਏ ਜਾਂਦੇ ਨੇ ਧਾਗੇ 'ਚ, ਨਿੱਕੀਆਂ ਨਿੱਕੀਆਂ ਬੋਟੀਆਂ ਧਾਗੇ 'ਚ ਪਰੋ ਕੇ ਇਹਨਾਂ ਦੇ ਗਲਾਂ ਵਿੱਚ ਹਾਰ ਪਾ ਦਿਓ। ਮੈਂ ਪਹਿਲਾਂ ਕਿਹਾ, ਮੇਰੇ ਲਈ ਕਹਿਣਾ ਤੁਹਾਡੇ ਲਈ ਸੁਣਨਾ ਬੜਾ ਸੌਖਾ ਹੋਏਗਾ। ਜਲਾਦ ਨੇ ਨਿੱਕੀਆਂ ਨਿੱਕੀਆਂ ਲਹੂ ਨਾਲ ਭਿੱਜੀਆਂ ਹੋਈਆਂ ਬੋਟੀਆਂ ਵਿੱਚ ਦੀ ਸੂਈ ਤੇ ਧਾਗਾ ਲੰਘਾਇਆ, ਹਾਰ ਤਿਆਰ ਕੀਤੇ। ਤੇ ਜਿਹੜਾ ਬੱਚਾ ਕੱਲ੍ਹ ਤੱਕ ਮਾਂ ਮਾਂ ਕਰਦਾ ਸੀ ਨਾ, ਉਸ ਬੱਚੇ ਦੀਆਂ ਨਿੱਕੀਆਂ ਨਿੱਕੀਆਂ ਬੋਟੀਆਂ ਚੋਂ ਡਿੱਗਦਾ ਹੋਇਆ ਲਹੂ ਮਾਂ ਦੇ ਕੱਪੜੇ ਭਿਉਂ ਰਿਹਾ ਸੀ। ਮਾਂ ਦੇ ਤਨ ਤੇ ਛਿੱਟੇ ਪੈ ਰਹੇ ਸੀ ਪੁੱਤ ਦੇ ਖੂਨ ਦੇ।
ਮਾਂ ਨੇ ਵੇਖਿਆ ਆਪਣੀਆਂ ਅੱਖਾਂ ਨਾਲ, ਬੱਚੇ ਦੀਆਂ ਬੋਟੀਆਂ ਦਾ ਹਾਰ ਲਿਆ ਕੇ ਜਲਾਦ ਨੇ ਗਲਾਂ 'ਚ ਜਦੋਂ ਪਾਇਆ ਨਾ, ਤੇ ਮਾਂ ਨੇ ਵੇਖਿਆ ਆਪਣੀਆਂ ਅੱਖਾਂ ਦੇ ਨਾਲ, ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ, ਦਾਤਾ ਤੇਰਾ ਸ਼ੁਕਰ ਹੈ, ਤੂੰ ਏਡਾ ਵੱਡਾ ਸਿਦਕ ਦਿੱਤਾ ਸਾਨੂੰ, ਅਸੀਂ ਬੱਚੇ ਸ਼ਹੀਦ ਕਰਾ ਕੇ ਵੀ ਤੇਰੇ ਦੱਸੇ ਹੋਏ ਮਾਰਗ ਤੋਂ ਪਾਸੇ, ਬੋਲੋ ਜੀ, ਨਹੀਂ ਹੋਏ। ਅਸੀਂ ਰਾਹ ਨਹੀਂ ਛੱਡਿਆ ਤੇਰਾ। ਮਾਵਾਂ ਦੇ ਗਲਾਂ ਵਿੱਚ ਬੱਚਿਆਂ ਦੀਆਂ ਬੋਟੀਆਂ ਸੀ, ਬੋਟੀਆਂ 'ਚੋਂ ਖੂਨ ਵਗ ਰਿਹਾ ਸੀ ਤੇ ਧਰਤ ਤੇ ਬਹਿ ਕੇ ਉਹਨਾਂ ਮਾਵਾਂ ਨੇ ਅਰਦਾਸ ਵਿੱਚ ਕਿਹਾ ਸੀ, ਪਾਤਸ਼ਾਹ ਦਿਨ ਤੇਰੇ ਭਾਣੇ ਚ ਲੰਘਿਆ, ਕਿਰਪਾ ਕਰੀ ਰਾਤ ਵੀ ਤੇਰੇ ਭਾਣੇ ਚ ਲੰਘ ਜਾਏ। ਅੱਜ ਧਿਆਨ ਮਾਰੋ, ਅਸੀਂ ਰਾਤ ਨੂੰ ਸੌਣ ਵੇਲੇ ਜਾਂ ਸਵੇਰੇ ਉੱਠਣ ਵੇਲੇ ਆਪਣੇ ਘਰਾਂ 'ਚ ਅਰਦਾਸ ਕਰਦੇ ਹਾਂ? ਜੇ ਨਹੀਂ ਕਰਦੇ ਤਾਂ ਅੱਜ ਤੋਂ ਕਰਿਆ ਕਰੀਏ। ਜਦੋਂ ਸਵੇਰੇ ਉੱਠਦੇ ਹੋ ਨਾ, ਇੱਕ ਵਾਰ ਧਰਤੀ ਤੇ ਨੰਗੇ ਪੈਰੀ ਖਲੋ ਕੇ ਕਲਗੀਧਰ ਦਾ ਸ਼ੁਕਰਾਨਾ ਕਰੀਏ, ਦਾਤਾ ਇਸ ਘਰ ਵਿੱਚ, ਇਸ ਪਰਿਵਾਰ ਵਿੱਚ ਤੂੰ ਮੈਨੂੰ ਬਹਿਣ ਜੋਗੇ ਕੀਤਾ। ਰਾਤ ਤੇਰੇ ਭਾਣੇ 'ਚ ਲੰਘੀ ਹੈ, ਦਿਨ ਹੋਇਆ ਤੇ ਮਾਲਕਾ ਕਿਰਪਾ ਕਰੀ ਦਿਨ ਤੇਰੇ ਭਾਣੇ 'ਚ ਲੰਘ ਜਾਏ। ਏਡੀਆਂ ਵੱਡੀਆਂ ਮੁਸੀਬਤਾਂ ਆਈਆਂ, ਘਰ ਘਾਟ ਉੱਜੜਨ ਤੋਂ ਬਾਅਦ ਵੀ ਸਾਡਿਆਂ ਪੁਰਖਿਆਂ ਨੇ ਕਦੇ ਗੁਰੂ ਦਾ ਸ਼ੁਕਰਾਨਾ ਨਹੀਂ ਭੁੱਲਿਆ।